ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਏ। ਅ, ਜਿਹੜਾ ਪ੍ਰਸ਼ਾਦੇ ਪਾਣੀ ਦਾ ਲੰਗਰ ਆ ਜੀ, ਇਹ ਅਸੀਂ ਦੋ ਹਜ਼ਾਰ ਵੀਹ ਤੋਂ ਲਗਾ ਰਹੇ ਹਾਂ, ਜਦੋਂ ਤੁਸੀਂ ਨਿਹਾਲ ਸਿੰਘ ਵਾਲਾ ਬ੍ਰਾਂਚ ਦੀ ਓਪਨਿੰਗ ਕੀਤੀ ਆ। ਬਸ ਇੱਕ ਸ਼ਰਧਾ ਹੀ ਆ ਮਨ 'ਚ ਪ੍ਰਮਾਤਮਾ ਵੱਲੋਂ ਵੀ ਆਪਾਂ ਛੋਟੇ ਸਾਹਿਬਜ਼ਾਦਿਆਂ ਨੂੰ ਮੁੱਖ ਰੱਖਦੇ ਹੋਏ ਹਰੇਕ ਸਾਲ ਇਹ ਪ੍ਰਸ਼ਾਦੇ ਪਾਣੀ ਦਾ ਲੰਗਰ ਲਾਉਂਦੇ ਆ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ। ਤੇ ਜਿਹੜਾ ਐਤਕੀ ਅਸੀਂ ਹਠੂਰ ਦੁੱਧ ਦਾ ਲੰਗਰ ਲਾਇਆ ਸੀਗਾ, ਉਹ ਅਸੀਂ ਨਵੀਂ ਬ੍ਰਾਂਚ ਓਪਨ ਕੀਤੀ ਆ ਹਠੂਰ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ। ਉਸੇ ਵੀ ਬਸ ਇੱਕ ਮਨ 'ਚ ਫੁਰਨਾ ਜਿਹਾ ਹੀ ਪੈਦਾ ਹੋਇਆ ਵਾ ਵੀ ਬਸ ਸੇਵਾ ਹੀ ਕਰਨੀ ਆ। ਤੇ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਜਾਣੀ ਕਿ ਜਿੱਦੇ ਛੋਟੇ ਬ- ਠੰਡੇ ਬੁਰਜ ਲਿਆਂਦਾ ਗਿਆ ਸੀ, ਤਾਂ ਮੋਤੀ ਮਹਿਰੇ ਨੇ ਆਪਣਾ ਪਰਿਵਾਰ ਦੀ ਨਾ ਪਰਵਾਹ ਕਰਦੇ ਹੋਏ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀਗਾ ਤੇ ਉਹਦੀ ਉਹਨੂੰ ਸਜ਼ਾ ਵੀ ਮਿਲੀ ਸੀਗੀ। ਤੇ ਉੱਥੇ ਮਾਤਾ ਜੀ ਨੇ ਇੱਕ ਬਚਨ ਕੀਤੇ ਸੀ, ਮੋਤੀਆ ਤੂੰ ਬਾਬਾ ਜੀ ਦਾ ਸੱਚਾ ਮੋਤੀ ਆ, ਵੀ ਹਰੇਕ ਮੋਤੀ ਦੀ ਜਿਹੜੀ ਚਮਕ ਆ ਉਹ ਘਟ ਜੂਗੀ, ਤੇਰੀ ਰਹਿੰਦੀ ਦੁਨੀਆ ਤੱਕ ਚਮਕ ਰਹੂਗੀ। ਜਦੋਂ ਵੀ ਗੁਰੂ ਦੇ ਲਾਲਾਂ ਨੂੰ ਯਾਦ ਕੀਤਾ ਜਾਊ ਤਾਂ ਲੋਕ ਪੂ- ਪੂਰੇ ਪਿਆਰ ਸਤਿਕਾਰ ਨਾਲ ਤੇਰਾ ਨਾਂ ਜ਼ਰੂਰ ਲੈਣਗੇ।
ਔਰ ਕੱਲ ਵੀ ਕਾਫੀ ਔਕੜਾਂ ਦਾ ਵੀ ਸਾਹਮਣਾ ਕਰਨਾ ਪਿਆ ਜੀ। ਅਸੀਂ ਦੇਖਿਆ ਕਿ ਜਿਹੜਾ ਟੈਂਟ ਆ ਉਹ ਵੀ ਚੋਣ ਲੱਗ ਗਿਆ ਸੀ, ਉਸ ਤੋਂ ਬਾਅਦ ਅ, ਮੀਂਹ ਝੱਖੜ ਝੁੱਲਿਆ ਨਾ ਪੂਰਾ, ਤੇ ਕਿਵੇਂ ਸਾਰਾ ਅਰੇਂਜ ਕੀਤਾ?
ਦੇਖੋ ਜੀ, ਆਪਾਂ ਤਾਂ ਅਰੇਂਜ ਕਰਨ ਵਾਲਾ ਤਾਂ ਸੱਚੇ ਪਾਤਸ਼ਾਹ ਆਪ ਹੀ ਆ, ਉਹੀ ਜਾਨੀ ਜਾਨ, ਉਹੀ ਕਰਵਾਉਣ ਵਾਲਾ ਸੀਗਾ, ਕਿਉਂਕਿ ਸਾਡਾ ਪ੍ਰੋਗਰਾਮ ਉਲੀਕਿਆ ਹੀ ਹੁੰਦਾ। ਤੇ ਕੱਲ ਵੈਸੇ ਵੈਦਰ ਪਹਿਲਾਂ ਪਰਸੋਂ ਵੈਦਰ ਵਧੀਆ ਸੀਗਾ, ਕੱਲ ਮਾਰਨਿੰਗ ਚਾਰ ਕੁ ਵਜੇ ਕਣੀਆਂ ਆਉਣ ਲੱਗ ਗਈਆਂ, ਤਾਂ ਸੋਚਿਆ ਸੀ ਕਹਿੰਦੇ ਵੀ ਲੰਗਰ ਡਿਲੇ ਕੀਤਾ ਜਾਵੇ। ਮੈਂ ਕਿਹਾ ਵੀ ਲੰਗਰ ਡਿਲੇ ਨਹੀਂ ਕਰਨਾ, ਜੋ ਦਿਨ ਉਲੀਕਿਆ ਗਿਆ ਇਸ ਦਿਨ ਆਪਣੇ ਅ, ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਕਿੰਨੇ ਤਸੀਹੇ ਝੱਲਿਆ ਠੰਡ ਦੇ ਵਿੱਚ ਰਹਿ ਕੇ, ਠੀਕ ਹੈ ਜੀ, ਤੇ ਵੀ ਲੰਗਰ ਉਹਨਾਂ ਦੀ ਯਾਦ 'ਚ ਹੀ ਲਾਇਆ ਗਿਆ, ਲੰਗਰ ਡਿਲੇ ਨਹੀਂ ਕਰਾਂਗੇ ਆਪਾਂ, ਵੀ ਲੰਗਰ ਅੱਜ ਹੀ ਲਾਵਾਂਗੇ। ਤੇ ਉਸ ਤੋਂ ਬਾਅਦ ਪ੍ਰਮਾਤਮਾ ਨੇ ਕਿਰਪਾ ਕੀਤੀ, ਦੋ ਤਿੰਨ ਘੰਟੇ ਬਹੁਤ ਵਧੀਆ ਦਿਨ ਲੱਗਿਆ। ਚਲੋ ਸਾਡੇ ਲੰਗਰ ਦੀ ਸ਼ੁਰੂਆਤ ਹੋ ਗਈ। ਫਿਰ ਫਿਰ ਵਿੱਚ ਦੀ ਦੋ ਤਿੰਨ ਵਾਰੀ ਕਾਫੀ ਜ਼ਿਆਦਾ ਮੀਂਹ ਆਇਆ, ਪਰ ਆਪਣਾ ਸੇਵਾਦਾਰਾਂ ਦੀ ਕੋਈ ਕਮੀ ਨਹੀਂ ਸੀ। ਸੇਵਾਦਾਰਾਂ ਨੇ ਬਹੁਤ ਚਾ- ਵੱਧ ਚੜ੍ਹ ਕੇ ਸਾਡਾ ਸਹਿਯੋਗ ਦਿੱਤਾ। ਕੋਈ ਤਰਪਾਲਾਂ ਲੈ ਕੇ ਆਇਆ, ਕੋਈ ਪੱਲੜ ਲੈ ਕੇ ਆਇਆ ਆਪਦੇ ਘਰੋਂ, ਵੀ ਸਭ ਨੂੰ ਇਹ ਸੀ ਵੀ ਅੱਜ ਦਾ ਲੰਗਰ ਸਫਲ ਹੋਣਾ ਚਾਹੀਦਾ। ਉਸ ਤੋਂ ਬਾਅਦ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਉਹਨੇ ਆਪਣੀ ਮਿਹਰ ਭਰਿਆ ਹੱਥ ਰੱਖਿਆ ਤੇ ਸਾਡਾ ਜਾਣੀ ਕਿ ਬਹੁਤ ਹੀ ਸਫਲਤਾਪੂਰਵਕ ਜਿਹੜਾ ਲੰਗਰ ਆ ਉਹ ਸੰਪੂਰਨ ਹੋਇਆ।
ਸਫਲਤਾ ਦੀ ਗੱਲ ਕਰੀਏ, ਕੋਈ ਵੀ ਜਦੋਂ ਅਸੀਂ ਕਾਰਜ ਕਰਦੇ ਜਾਂ ਪ੍ਰੋਗਰਾਮ ਕਰਦੇ ਹਾਂ, ਉਸ ਨੂੰ ਨੇਪੇ ਨੇਪਰੇ ਚਾੜ੍ਹਨ ਦੇ ਲਈ ਟੀਮ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਤੁਹਾਡੇ ਨਾਲ ਕੌਣ ਕੌਣ ਸੀ?
ਤਾਂ ਦੇਖੋ ਜੀ, ਇਹ ਤਾਂ ਹੈਗਾ, ਵੈਸੇ ਮੈਂ ਤਾਂ ਕਹਿੰਦਾ ਨਾ ਪਰਮਾਤਮਾ ਆਪਣੇ ਆਪ ਹੀ ਕਰਾ ਲੈਂਦਾ, ਕਿਉਂਕਿ ਮੇਰੀ ਇੱਥੇ ਚਾਰ ਪੰਜ ਗਰੁੱਪ ਬਣਿਆ ਵਾ ਮੁੰਡਿਆਂ ਦਾ, ਕਿਉਂਕਿ ਜੋ ਮੈਂ ਨਿਹਾਲ ਸਿੰਘ ਵਾਲੇ ਚ ਆਇਆ ਜ਼ਿਆਦਾਤਰ ਮੇਰੇ ਕਲੋਜ਼ ਉਹੀ ਰਹੇ ਆ। ਉਹ ਇੱਕ ਆਪਣਾ ਗੁਰਮੀਤ ਸਿੰਘ ਘਾਲੀ ਦੀਨਾ ਸਾਹਿਬ ਤੋਂ ਆ, ਉਹਨਾਂ ਦਾ ਬੇਟਾ ਅ ਫੌਜੀ ਕਹਿ ਦਿੰਦੇ ਆ, ਨਾਂ ਤਾਂ ਉਹਦਾ ਗੁਰਵਿੰਦਰ ਆ, ਹਰਜਿੰਦਰ ਸਿੰਘ ਰਾਏ ਆ, ਇੱਕ ਆਪਣਾ ਮਨਦੀਪ ਕੁਮਾਰ ਗਰਗ ਆ, ਆਪਣੇ ਨਾਲ ਹੀ ਦੁਕਾਨ ਆ ਸੋਨੂ ਕਰਿਆਨਾ ਸਟੋਰ, ਸਾਹਮਣੇ ਬਾਈ ਗੁਰਮੇਲ ਸਿੰਘ ਜੀ ਤਖਤੂਪੁਰ ਵਾਲੇ ਮੋਟਰਾਂ ਵਾਲੇ, ਆਪਣਾ ਬਲਜੀਤ ਸ਼ਰਮਾ ਜੀ, ਯਾਨੀ ਕਿ ਕਾਫੀ ਨਜ਼ਦੀਕੀ ਬੰਦੇ ਆ ਮੇਰੇ, ਜਿਨ੍ਹਾਂ ਦਾ ਯਾਨੀ ਕਿ ਮੈਨੂੰ ਹਮੇਸ਼ਾ ਪੂਰਾ ਫੁੱਲ ਸਹਿਯੋਗ ਰਹਿੰਦਾ। ਕੋਈ ਵੀ ਕੰਮ ਕਰਨਾ ਮੈਨੂੰ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ।
ਸਟਾਫ ਦੀ ਗੱਲ ਕਰੀਏ ਤਾਂ ਤੁਹਾਡੇ ਪਰਿਵਾਰ ਦੇ ਨਾਲ ਤੁਹਾਡਾ ਸਟਾਫ ਵੀ ਸੀ, ਅਸੀਂ ਦੇਖਿਆ ਕਿ ਲੰਗਰ ਦੇ ਵਿੱਚ ਸੇਵਾ ਕਰਦੇ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਸ ਵਾਰ ਯਾਨੀ ਕਿ ਫੈਮਿਲੀ ਤੇ ਸਟਾਫ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਵੱਧ ਤੋਂ ਵੱਧ ਸੇਵਾ ਲੰਗਰ ਦੀ ਲੈਣੀ ਹੈ। ਪਿਛਲੇ ਸਾਲ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਸਟਾਫ ਸੀ ਉਹ ਲੰਗਰ ਵਰਤਾ ਰਿਹਾ ਸੀਗਾ। ਐਤਕੀ ਉਹ ਕਹਿ ਰਹੇ ਸੀ ਵੀ ਅਸੀਂ ਲੰਗਰ ਆਪ ਪਕਵਾਉਣਾ, ਵੀ ਨਾਲ ਸੇਵਾ ਅਸੀਂ ਲੰਗਰ ਦੀ ਆਪ ਕਰਨੀ ਆ। ਤਾਂ ਕਰਕੇ ਐਤਕੀ ਸਾਰੀ ਫੈਮਿਲੀ, ਸਾਡਾ ਸਾਰਾ ਸਟਾਫ, ਹਠੂਰ ਵਾਲਾ ਸਟਾਫ ਤੇ ਨਿਹਾਲ ਸਿੰਘ ਵਾਲਾ ਸਟਾਫ ਆਪ ਨਾਲ ਸੰਗਤਾਂ ਦੇ ਲੰਗਰ ਦੀ ਸੇਵਾ ਕਰ ਰਿਹਾ ਸੀ।
ਸੰਧੂ ਜੀ, ਅਹ ਦੇਖਦੇ ਹਾਂ ਕਿ ਜਦੋਂ ਲੰਗਰ ਲੱਗਦੇ ਨਾ, ਬੜੇ ਸੀਮਿਤ ਸਮੇਂ ਦਾ ਹੁੰਦਾ ਸੀ। ਦੇਖਿਆ ਕਿ ਮੀਂਹ ਦੇ ਚੱਲਦੇ ਹੋਏ ਵੀ ਕਾਫੀ ਅਹ ਦੇਰ ਤੱਕ ਜਿਹੜਾ ਲੰਗਰ ਚੱਲਦਾ ਰਿਹਾ, ਤੇ ਕਿਵੇਂ ਫਿਰ ਸਾਰਾ ਅਰੇਂਜ ਕੀਤਾ ਹੈ?
ਅਰੇਂਜ ਤਾਂ ਜੀ ਬਸ ਬਾਰ-ਬਾਰ ਮੈਂ ਕਹਿ ਨਹੀਂ ਸਕਦਾ, ਕਿਉਂਕਿ ਬਾਬਾ ਨਾਨਕ ਆਪੇ ਕਰਵਾਉਣ ਵਾਲਾ, ਉਹਨਾਂ ਦਾ ਵੀਹ ਰੁਪਏ ਵਾਲਾ ਲੰਗਰ ਹਜੇ ਤੱਕ ਚੱਲ ਰਿਹਾ। ਅਰੇਂਜ ਤਾਂ ਇਹ ਹੁੰਦਾ ਵੀ ਜਦੋਂ ਵੀ ਅਸੀਂ ਲੰਗਰ ਲਾਉਂਦੇ ਹਾਂ, ਮੇਰੀ ਇੱਕ ਦਿਲੋਂ ਤਮੰਨਾ ਹੁੰਦੀ ਹੈ ਵੀ ਜੇ ਆਪਾਂ ਲੰਗਰ ਲਾਉਣਾ ਤਾਂ ਉਹ ਤਕਰੀਬਨ ਭੁੱਖੇ ਦੇ ਢਿੱਡ 'ਚ ਜਾਣਾ ਜ਼ਰੂਰੀ ਆ, ਕਿਉਂਕਿ ਜਿਹੜੇ ਲੰਘਦੇ ਟੱਪਦੇ ਰਾਹੀ ਆ ਜਾਂ ਕੋਈ ਵੀ ਆਪਣੇ ਇੱਥੇ ਕੰਮ ਕਰਨ ਵਾਲੇ ਨਿਹਾਲ ਸਿੰਘ ਵਾਲੇ 'ਚ ਦੂਰੋਂ ਪਿੰਡਾਂ 'ਚੋਂ ਆ ਕੇ ਕੰਮ ਕਰਨ ਵਾਲੇ ਕਰਿੰਦੇ ਆ, ਕਿਸੇ ਨੂੰ ਕੋਈ ਨਹੀਂ ਦੱਸਿਆ ਜਾਂਦਾ ਵੀ ਇੱਥੇ ਲੰਗਰ ਲੱਗਣਾ। ਉਹ ਤਾਂ ਸਿਰਫ ਉਸ ਦਿਨ ਦਾ ਹੀ ਪਤਾ ਹੁੰਦਾ ਵੀ ਅੱਜ ਇੱਥੇ ਲੰਗਰ ਲੱਗਿਆ ਵਾ। ਇਹ ਜਿਹੜਾ ਲੰਗਰ ਚੱਲਦਾ ਜੀ, ਇਹ ਸਵੇਰ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਚੱਲਦਾ, ਪੂਰਾ ਅਟੁੱਟ ਲੰਗਰ ਵਰਤਦਾ।
ਭੁੱਖਿਆਂ ਦੀ ਗੱਲ ਕਰੀਏ, ਇੱਕ ਤੁਹਾਡੀ ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਦੇਖੀ ਆ, ਜਿਹਦੇ ਵਿੱਚ ਜਿਹੜਾ ਬਚਿਆ ਦੁੱਧ ਦੀ ਗੱਲ ਕਰੀਏ ਚਾਹੇ ਦਾਲ ਦੀ ਗੱਲ ਕਰੀਏ, ਪ੍ਰਸ਼ਾਦਿਆਂ ਦੀ, ਉਹ ਤੁਸੀਂ ਜ਼ਰੂਰਤਮੰਦਾਂ ਨੂੰ ਮਤਲਬ ਖੁੱਲੇ ਭੰਡਾਰੇ ਕਰ ਰਹੇ ਸੀ।
ਉਹ ਬਾਬਾ ਜੀ ਦੇ ਗੱਫੇ ਆ ਜੀ, ਆਪਾਂ ਪੰਜਾਬੀ 'ਚ ਹੱਸਦੇ ਕਹਿੰਦੇ ਆ ਬਾਬਾ ਜੀ ਦੇ ਗੱਫੇ ਵੰਡੇ ਜਾਂਦੇ ਆ। ਉਹ ਜਦੋਂ ਜਾਣੀ ਕਿ ਲੰਗਰ ਸਮਾਪਤ ਹੋਣ ਤੋਂ ਛੇ ਵਜੇ ਅਸੀਂ ਲੰਗਰ ਸਮਾਪਤ ਕਰ ਦਿੰਦੇ ਆ, ਉਸ ਤੋਂ ਬਾਅਦ ਜੋ ਬਚ ਜਾਂਦਾ ਉਹ ਅਨਾਉਂਸਮੈਂਟ ਕੀਤੀ ਜਾਂਦੀ ਆ, ਗਰੀਬ ਗਰੀਬ ਲੋੜਵੰਦ ਜਿਨ੍ਹਾਂ ਨੂੰ ਵੀ ਲੋੜ ਹੁੰਦੀ ਆ, ਉਹ ਕੋਈ ਕਹਿੰਦਾ ਦਾਲ ਪ੍ਰਸ਼ਾਦਾ, ਜਿਹਨੂੰ ਜਿੰਨੀ ਲੋੜ ਆ, ਅਸੀਂ ਫਿਰ ਗੱਫੇ ਹੀ ਭਰ ਭਰ ਵੰਡਦੇ ਆ। ਉਹ ਫੇਰ ਵੀ ਕਿ ਨਾ ਸਮਾਪਤ ਹੋਣ 'ਚ ਨਹੀਂ ਆਉਂਦੇ, ਇੰਨੀ ਕਿਰਪਾ ਹੁੰਦੀ ਆ। ਕੱਲ ਵੀ ਰਾਤ ਸਾਨੂੰ ਪੂਰਾ ਇੱਕ ਘੰਟਾ ਲੱਗ ਗਿਆ ਗੱਫੇ ਵੰਡਦਿਆਂ ਨੂੰ, ਪਰ ਬਾਬਾ ਜੀ ਦੀ ਇੰਨੀ ਕਿਰਪਾ ਸੀ ਵੀ ਉਹ ਲੰਗਰ ਸਮਾਪਤ ਹੋਣ 'ਚ ਆ ਨਹੀਂ ਸੀ ਰਿਹਾ। ਮੈਂ ਆਪਣੇ ਪਰਿਵਾਰ ਦਾ, ਆਪਣੇ ਸਾਰੇ ਸਟਾਫ ਦਾ, ਹਠੂਰ ਵਾਲੇ ਆਫਿਸ ਦੇ ਸਟਾਫ ਦਾ, ਨਿਹਾਲ ਸਿੰਘ ਵਾਲੇ ਦਾ ਅਤੇ ਆਪਣੇ ਯਾਰਾਂ ਦੋਸਤਾਂ ਦਾ ਤੇ ਨਿਹਾਲ ਸਿੰਘ ਵਾਲੇ ਦੇ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਸ ਤੋਂ ਵੀ ਵਧੀਆ ਅਸੀਂ ਲੰਗਰ ਲਾ ਸਕੀਏ ਤੇ ਵੱਧ ਚੜ੍ਹ ਕੇ ਸੇਵਾ ਕਰ ਸਕੀਏ। ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਇਸ ਲੰਗਰ ਦੇ ਵਿੱਚ ਸਹਿਯੋਗ ਪਾਇਆ, ਮਾਇਆ ਦਿੱਤੀ ਜਾਂ ਦੁੱਧ ਦਿੱਤਾ ਜਾਂ ਕਿਸੇ ਨੇ ਆਟੇ ਦੀ ਸੇਵਾ ਕੀਤੀ ਹੈ। ਪ੍ਰਮਾਤਮਾ ਸਾਰੇ ਖਜ਼ਾਨਿਆਂ ਨੂੰ ਭਰਪੂਰ ਰੱਖੇ ਤੇ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਨਿਹਾਲ ਸਿੰਘ ਵਾਲਾ ਸ਼ਹਿਰ ਸਾਡਾ ਸਦਾ ਹੱਸਦਾ ਵਸਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।